ਕੁਛ ਨਹੀਂ, ਪ੍ਰੋਪਰ ਟੈਕਸ ਦੇਈਦਾ, ਹਾਊਸ ਟੈਕਸ, ਸੀਵਰੇਜ ਬਿੱਲ, ਸਾਰਾ ਬਿਜਲੀ ਬਿੱਲ ਸਭ ਕੁਝ ਦੇਈਦਾ ਜੀ। ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਹੈ। ਟਾਈਮ ਵੀ ਪ੍ਰੋਪਰ ਭਰਾਈਦਾ, ਕੋਈ ਪੈਨਲਟੀ ਨਹੀਂ, ਕੋਈ ਕੁਛ ਨਹੀਂ, ਪ੍ਰੋਪਰ ਹਰ ਟਾਈਮ ਸਿਰ ਭਰਾਈਦਾ।
ਸਾਨੂੰ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਇੰਟੀਮੇਸ਼ਨ ਸਵੇਰੇ ਦੁਕਾਨ ਖੋਲ੍ਹਣ ਆਇਆ, ਦੁਕਾਨ 'ਤੇ ਨੋਟਿਸ ਲੱਗਾ ਹੋਇਆ, ਦੁਕਾਨ ਸੀਲ ਕੀਤੀ ਹੋਈ ਹੈ। ਜਿਹਦਾ ਸਾਨੂੰ ਕੋਈ ਨੋਟਿਸ ਨਹੀਂ ਪਹਿਲਾਂ ਆਇਆ, ਕੋਈ ਸਾਡੇ ਨਾਲ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ।
ਸਰ, ਇੱਦਾਂ ਹੈਗਾ, ਸਵੇਰੇ ਅਸੀਂ ਘਰੇ ਸੁੱਤੇ ਪਏ ਸੀਗੇ ਤੇ ਸਟਾਫ ਮੇਰਾ ਦੁਕਾਨ ਦੇ ਬਾਹਰ ਖੜਾ ਸੀਗਾ ਤੇ ਕਾਰਪੋਰੇਸ਼ਨ ਦੇ ਕੁਝ ਬੰਦੇ ਆਏ, ਵਿਦਆਊਟ ਐਨੀ ਨੋਟਿਸ ਸੀਲ ਕਰਕੇ ਚਲੇ ਗਏ।
ਲੁਧਿਆਣਾ ਦੇ ਕ੍ਰਿਸ਼ਨਾ ਮੰਦਿਰ ਨਜ਼ਦੀਕ ਦੁਕਾਨਾਂ ਤੇ ਉਸ ਵੇਲੇ ਨਿਗਮ ਨੇ ਨੋਟਿਸ ਚਿਪਕਾ ਦਿੱਤੇ, ਜਦੋਂ ਸਵੇਰ ਦੇ ਸਮੇਂ ਦੁਕਾਨਦਾਰ ਆਪਣੀਆਂ ਦੁਕਾਨਾਂ ਖੋਲ੍ਹਣ ਦੇ ਲਈ ਪਹੁੰਚੇ ਸੀ। ਇੱਥੇ ਵੀ ਦੱਸ ਦਈਏ ਕਿ ਦੁਕਾਨਦਾਰਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਹੰਗਾਮਾ ਵੀ ਕੀਤਾ ਗਿਆ। ਉਧਰ ਇਹ ਦੁਕਾਨਾਂ ਕਮਰਸ਼ੀਅਲ ਦੱਸੀਆਂ ਜਾ ਰਹੀਆਂ ਨੇ, ਜਿਸ ਤੇ ਨਿਗਮ ਨੇ ਕਈ ਦੁਕਾਨਾਂ ਤੇ ਸੀਲ ਵੀ ਲਗਾ ਦਿੱਤੀ ਅਤੇ ਕਿਹਾ ਕਿ ਇਹਨਾਂ ਦੁਕਾਨਾਂ ਵੱਲੋਂ ਕੋਈ ਵੀ ਟੈਕਸ ਅਦਾ ਨਹੀਂ ਕੀਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਦੁਕਾਨਦਾਰਾਂ ਦੇ ਵਿੱਚ ਰੋਸ ਪਾਇਆ ਗਿਆ। ਇਸ ਦੌਰਾਨ ਹੰਗਾਮੇ ਭਰਿਆ ਮਾਹੌਲ ਵੀ ਦੇਖਣ ਨੂੰ ਮਿਲਿਆ। ਤਾਂ ਉਧਰ ਦੁਕਾਨਦਾਰਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਅਤੇ ਨੋਟਿਸ ਨਗਰ ਨਿਗਮ ਵੱਲੋਂ ਚਿਪਕਾ ਦਿੱਤੇ ਗਏ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ।
ਸਰ, ਕੀ ਨਾਮ?
ਮੇਰਾ ਅਦਿੱਤਿਆ ਗੁਪਤਾ ਜੀ, ਗੁਪਤਾ ਬੁੱਕਸ ਦਾ ਓਨਰ ਹਾਂ ਮੈਂ।
ਤੇ ਅੱਜ ਤੁਸੀਂ ਧਰਨਾ ਲਗਾਇਆ, ਕੀ ਗੱਲ?
ਸਰ, ਇੱਦਾਂ ਹੈਗਾ, ਸਵੇਰੇ ਅਸੀਂ ਘਰੇ ਸੁੱਤੇ ਪਏ ਸੀਗੇ ਤੇ ਸਟਾਫ ਮੇਰਾ ਦੁਕਾਨ ਦੇ ਬਾਹਰ ਖੜਾ ਸੀਗਾ ਤੇ ਕਾਰਪੋਰੇਸ਼ਨ ਦੇ ਕੁਝ ਬੰਦੇ ਆਏ, ਵਿਦਆਊਟ ਐਨੀ ਨੋਟਿਸ ਉਹ ਸੀਲ ਕਰਕੇ ਚਲੇ ਗਏ ਨੇ।
ਪਹਿਲੇ ਤੁਹਾਨੂੰ ਕੋਈ ਨੋਟਿਸ?
ਕੋਈ ਨੋਟਿਸ ਨਹੀਂ। ਅਸੀਂ ਕੱਲ ਰਾਤੀ ਗਿਆਰਾਂ ਵਜੇ ਗਏ ਜੀ, ਸਾਡੇ ਨਾਲ ਰਾਵਤ ਆਈਸਕ੍ਰੀਮ ਹੈ, ਉਹ ਰਾਤੀ ਤਿੰਨ ਵਜੇ ਗਏ ਨੇ, ਕੋਈ ਦਿੱਕਤ ਨਹੀਂ ਆਈ ਹੈ ਕਿ ਅਸੀਂ ਸਵੇਰੇ ਆਉਣ ਲੱਗੇ ਦੁਕਾਨਾਂ ਸੀਲ ਕੀਤੀ ਹੋਈ ਹੈ ਵਿਦਆਊਟ ਐਨੀ ਨੋਟਿਸ।
ਕਿਹੜੀ ਰੋਡ ਤੇ ਕਿੰਨੀਆਂ ਦੁਕਾਨਾਂ ਸੀ?
ਤਕਰੀਬਨ ਪੰਤਾਲੀ ਤੋਂ ਪੰਜਾਹ ਦੁਕਾਨਾਂ ਸੀਲ ਕੀਤੀ, ਬਟ ਅੱਧੀ ਦੁਕਾਨਾਂ ਸੀਲ ਕੀਤੀ ਇੱਥੋਂ ਲੈ ਕੇ ਇੱਧਰ ਬਸੰਤ ਆਈਸਕ੍ਰੀਮ ਤੋਂ ਲੈ ਕੇ ਉੱਪਰ ਕ੍ਰਿਸ਼ਨਾ ਮੰਦਰ ਕੀਤੀ ਹੈ, ਪਰ ਜਿਹੜੀ ਇਸ਼ਮੀ ਸਿੰਘ ਚੌਂਕ ਵਾਲੀ ਹੈ ਉਹ ਨਹੀਂ ਕੀਤੀ ਉਹਨਾਂ ਨੇ ਸੀਲ।
ਤੇ ਤੁਹਾਡੀ ਕਿਸੇ ਨਾਲ ਗੱਲ ਹੋਈ ਸੀ ਪ੍ਰਸ਼ਾਸਨ ਅਧਿਕਾਰੀਆਂ ਨਾਲ?
ਪ੍ਰਸ਼ਾਸਨ ਨਾਲ ਗੱਲ ਕਰ ਰਹੇ ਸੀ, ਸਾਡੇ ਸਾਰੇ ਮਾਰਕੀਟ ਵਾਲੇ ਗਏ ਆ ਉਹਨਾਂ ਕੋਲ ਕਿ ਕੀ ਸਮੱਸਿਆ ਹੈ। ਅਗਰ ਤੁਹਾਨੂੰ ਕੋਈ ਸਮੱਸਿਆ ਕਾਰਪੋਰੇਸ਼ਨ ਸਾਨੂੰ ਪਹਿਲਾਂ ਨੋਟਿਸ ਦਿੱਤਾ, ਵਿਦਆਊਟ ਐਨੀ ਨੋਟਿਸ ਸਾਡੀ ਸੀਲ ਕੀਤੀ ਗਈ ਹੈ।
ਦਾ ਜਾਂ ਕੋਈ ਟੈਕਸ?
ਕੁਛ ਨਹੀਂ, ਪ੍ਰੋਪਰ ਟੈਕਸ ਦੇਈਦਾ, ਹਾਊਸ ਟੈਕਸ, ਸੀਵਰੇਜ ਬਿੱਲ, ਸਾਰਾ ਬਿਜਲੀ ਬਿੱਲ ਸਭ ਕੁਝ ਦੇਈਦਾ ਜੀ। ਕੋਈ ਚੀ- ਕਿਸੇ ਚੀਜ਼ ਦੀ ਦਿੱਕਤ ਨਹੀਂ ਹੈ। ਟਾਈਮ ਸਿਰ ਪ੍ਰੋਪਰ ਭਰਾਈਦਾ, ਕੋਈ ਪੈਨਲਟੀ ਨਹੀਂ, ਕੋਈ ਕੁਛ ਨਹੀਂ, ਪ੍ਰੋਪਰ ਹਰ ਟਾਈਮ ਸਿਰ ਭਰਾਈਦਾ।
ਕਿੰਨੇ ਵਜੇ ਕਰਕੇ ਗਏ?
ਤਕਰੀਬਨ ਦਸ ਵਜੇ ਕਰਕੇ ਗਈ ਬਸ। ਅਸੀਂ ਮੈਂ ਆ ਹੀ ਰਿਹਾ ਸੀਗਾ, ਸਟਾਫ ਮੇਰਾ ਬਾਹਰ ਖੜਾ ਸੀਗਾ ਸਵੇਰੇ, ਉਹ ਤਾਂ ਸੱਤ ਵਜੇ ਦਾ ਆਇਆ ਸੀਗਾ, ਪਰ ਸਾਡੀ ਦੁਕਾਨ ਦਸ ਵਜੇ ਸੀਲ ਕੀਤੀ ਉਹਨਾਂ ਨੇ।
ਹੁਣ ਤੁਸੀਂ ਰੋਡ ਰੋਡ ਕਰਦਾ ਹੈ, ਕਦੋਂ ਖੋਲ੍ਹੋ?
ਦੇਖੋ, ਜਦ ਸਾਡੀ ਸੀਲ ਖੁੱਲ੍ਹ, ਅਸੀਂ ਰੋਡ ਖੋਲ ਦਾਂਗੇ। ਅਸੀਂ ਤਾਂ ਕੰਮਕਾਰ ਵਾਲੇ ਬੰਦੇ ਹੀ, ਸਾਡਾ ਤਾਂ ਦੇਖੋ ਅੱਜ ਤੋਂ ਕਾਲਜ ਕਲਾਸ, ਸਾਡਾ ਬੁੱਕਸ ਦਾ ਕੰਮ ਹੈ ਜੀ, ਇੰਨਾ ਮਾਲ ਅਸੀਂ ਭਰਿਆ, ਅੱਜ ਤੋਂ ਸਾਡੀ ਕਾਲਜ ਦੀ ਕਲਾਸਾਂ ਲੱਗਣੀਆਂ, ਸਰ, ਸਾਡਾ ਤਾਂ ਸਾਰਾ ਨੁਕਸਾਨ ਹੋਣਾ। ਦੇਖੋ, ਮੁੰਡਿਆਂ ਦੀ ਤਨਖਾਹ ਦੇਣੀ ਹੈ, ਸਾਰਾ ਕੁਝ ਰੈਂਟ ਦੇਣਾ, ਸਭ ਕੁਝ ਦੇਣਾ, ਅਸੀਂ ਕਿੱਧਰ ਜਾਵਾਂਗੇ?
ਸਰ, ਮੇਰਾ ਨਾਮ ਦਵਿੰਦਰ ਸਿੰਘ ਹੈ, ਮੇਰੀ ਇਸ ਰੋਡ ਦੇ ਉੱਤੇ ਹੀ ਦੁਕਾਨ ਹੈ। ਸਾਨੂੰ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਇੰਟੀਮੇਸ਼ਨ ਸਵੇਰੇ ਦੁਕਾਨ ਖੋਲ੍ਹਣ ਆਇਆ, ਦੁਕਾਨ 'ਤੇ ਨੋਟਿਸ ਲੱਗਾ ਹੋਇਆ, ਦੁਕਾਨ ਸੀਲ ਕੀਤੀ ਹੋਈ ਹੈ। ਜਿਹਦਾ ਸਾਨੂੰ ਕੋਈ ਨੋਟਿਸ ਨਹੀਂ ਪਹਿਲਾਂ ਆਇਆ, ਕੋਈ ਸਾਡੇ ਨਾਲ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ ਜੀ।
ਅਸੀਂ ਸਾਰੇ ਜਣੇ ਦੁਕਾਨਦਾਰ, ਇੱਕ ਦੁਕਾਨਦਾਰ ਨਹੀਂ, ਜਿੰਨੀਆਂ ਦੁਕਾਨਾਂ ਅੱਗੇ ਸਭ ਬਿਨਾਂ ਇੰਟੀਮੇਸ਼ਨ ਦੇ ਸੀਲ ਕੀਤੀਆਂ ਹੋਈਆਂ।
ਅੱਛਾ, ਕਿ ਕਿਹੜੀ ਜਗ੍ਹਾ ਤੇ ਬੰਦ ਕੀਤੀ?
ਇਹ ਸ਼ਮੀਤ ਚੌਂਕ ਤੋਂ ਲੈ ਕੇ ਜੀ ਮੰਦਰ ਤੱਕ।
ਅੱਛਾ, ਕੀ ਕਾਰਨ ਕੀ, ਕਿਉਂ ਬੰਦ?
ਕੁਝ ਵੀ ਨਹੀਂ ਜੀ, ਕੋਈ ਦੱਸਿਆ ਹੀ ਨਹੀਂ, ਕੋਈ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੁਛ ਤਾਂ ਦੱਸਿਆ ਹੋਣਾ, ਕੀ ਗੱਲ ਕੀ ਆ?
ਕੁਝ ਵੀ ਨਹੀਂ ਪਤਾ ਸਰ, ਕੁਝ ਵੀ ਨਹੀਂ ਪਤਾ।
ਕੌਣ ਕਰਕੇ, ਕੌਣ ਸੀਲ ਕੌਣ ਕਰਕੇ?
ਕਾਰਪੋਰੇਸ਼ਨ ਜੀ, ਕਾਰਪੋਰੇਸ਼ਨ ਬਸ ਸਿਰਫ ਕਾਰਪੋਰੇਸ਼ਨ ਨੇ ਲੋਕ ਲਗਾ ਗਏ ਆ, ਸਿਰਫ ਨੋਟਿਸ ਲਗਾਇਆ, ਸਾਡੇ ਤੋਂ ਅੱਗੇ ਆਪਣਾ ਖੋਲਣਾ ਨਹੀਂ, ਕੁਝ ਨਹੀਂ ਕਾਰਨ ਲਿਖਿਆ ਹੋਇਆ।
ਕਾਰਪੋਰੇਸ਼ਨ ਵਾਲੇ ਕਰ
ਸਿੱਕੀ ਫੜੋ ਫੜੋ।
ਅੱਛਾ, ਤੇ ਭਾਜੀ ਇਹ ਕ- ਮੈਂ
ਉਹ ਯਾਰ ਸਾਰੇ ਕਹੀ ਜਾਂਦੇ ਪੇਸ਼ੈਂਟ ਹੈ, ਪੇਸ਼ੈਂਟ ਹੈ।
ਹੋਰ ਹੋਰ ਕੀ ਕਾਰਨ ਚ ਬੰਦ ਹੈ?
ਕੁਝ ਵੀ ਨਹੀਂ ਕਾਰਨ ਸਰ, ਸਮਝ ਹੀ ਨਹੀਂ ਆ ਰਿਹਾ ਕਾਰਨ ਕੀ ਹੈ, ਕੁਝ ਵੀ ਨਹੀਂ ਪਤਾ ਸਾਨੂੰ।
ਇੱਕ ਮਿੰਟ, ਕੀ ਨਾਮ ਹੈ ਜੀ, ਕਿੱਥੇ ਆਏ ਜੀ?
ਸੋ ਏਐਸਆਈ ਰਵਿੰਦਰ ਸਿੰਘ ਹੈ ਜੀ।
ਹਾਂਜੀ।
ਹਾਂ, ਡਿਊਟੀ ਮੇਰੀ ਕ੍ਰਿਸ਼ਨਾ ਮੰਦਰ ਚੌਂਕ ਤੇ ਹੈ ਜੀ।
ਹਾਂਜੀ।
ਹਾਂਜੀ।
ਤੇ ਇੱਥੇ ਆ ਰੋਡ ਜਾਮ ਕੀਤੀ ਦੁਕਾਨ ਵਾਲੇ ਖਬਰ ਤੇ ਆਏ?
ਰੋਡ ਸਰ ਇੱਥੇ ਸਵੇਰੇ ਕਾਰਪੋਰੇਸ਼ਨ ਵਾਲੇ ਆਏ ਸੀਗੇ, ਇਹਨਾਂ ਦੀ ਅਹ, ਆਪਣੇ ਸ਼ਾਪਸ ਵਗੈਰਾ ਸੀਲ ਕਰਕੇ ਸੀਗੇ। ਉਹ ਸ਼ਾਪਸ ਵਾਲਿਆਂ ਨੇ ਇੱਥੇ ਆਪਣੇ ਰੋਡ ਜਾਮ ਕਰਤਾ ਜੀ, ਧਰਨਾ ਲਾਇਆ।
ਸਰ, ਕਿਹੜੀ ਜਗ੍ਹਾ ਹੈ?
ਆਪਣੇ ਇਹ ਹੈਗਾ ਜੀ ਆਪਣੇ ਕ੍ਰਿਸ਼ਨਾ ਮੰਦਰ ਦੇ ਨੇੜੇ ਹੈ ਜੀ, ਕ੍ਰਿਸ਼ਨਾ ਮੰਦਰ ਚੌਂਕ ਦੇ।
ਸਰ, ਉਹ ਕਹਿੰਦੇ ਰਾਤੋਂ ਰਾਤ ਲਗਾਏ ਆ ਪਰਚੇ, ਜੇ ਤੁਹਾਨੂੰ ਤਾਂ ਪਤਾ ਵੀ ਨਾ ਕੋਈ ਨੋਟਿਸ ਦਿੱਤਾ।
ਨਹੀਂ, ਸਵੇਰੇ ਸਵੇਰੇ ਆ ਕੇ ਲਗਾ ਕੇ ਗਏ।
ਸਾਡੀ ਗੱਲ ਹੋਈ?
ਨਹੀਂ ਜੀ, ਮੇਰੀ ਕਿਸੇ ਨਾਲ ਨਹੀਂ ਗੱਲ ਹੋਈ।
ਸਰ, ਤੁਸੀਂ ਕਿਹੜੇ ਥਾਣੇ ਤੋਂ ਆਏ?
ਉਹ ਆਪਣੇ ਮੈਂ ਟ੍ਰੈਫਿਕ ਪੁਲਿਸ ਤੋਂ ਜੀ। ਜੀ ਤੋਂ ਤੋਂ ਆਪਣੇ ਏਐਸਆਈ ਰਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਸਰ, ਆਪਣਾ ਨਾਮ ਦੱਸੋ।
ਹਾਂਜੀ।
ਤੇ ਸਰ, ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਨੂੰ ਹਟਾਇਆ ਜਾ ਰਿਹਾ ਕਿਉਂਕਿ ਜਾਮ ਲੱਗਿਆ ਹੋਇਆ?
ਨਹੀਂ, ਅਸੀਂ ਤਾਂ ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਅਸੀਂ ਤਾਂ ਇਹਨਾਂ ਨੂੰ ਦਸ ਆਪਣੇ ਕਹਿ ਰਹੇ ਹਾਂ ਜੀ ਵੀ ਆਪਣਾ ਜਿਹੜਾ ਜਾਮ ਹੈ, ਆਹ ਧਰਨਾ ਹੈ, ਇਹਨੂੰ ਤੁਸੀਂ ਸਾਈਡ ਤੇ ਕਰੋ ਵੀ ਅ, ਆਪਣੇ ਆਪਣੇ ਆਮ ਪਬਲਿਕ ਵਾਸਤੇ ਜਿਹੜਾ ਰਸਤਾ ਆ ਆਪਣੇ ਖੋਲ੍ਹਿਆ ਜਾਵੇ, ਸੁਚਾਰੂ ਢੰਗ ਨਾਲ ਟ੍ਰੈਫਿਕ ਚਲੇ।
ਤੇ ਕੋਈ ਇਹਨਾਂ ਵੱਲੋਂ ਖੁੱਲ੍ਹੇ ਦਾ ਘੱਟ।
ਅੱਛਾ, ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਬੁਲ- ਸਭ ਨੋਟਸ ਕਰਾਤਾ ਜੀ, ਆਪਣੇ ਜੌਨ ਚਾਰ ਸਾਹਿਬ ਨੂੰ ਨੋਟਸ ਕਰਾਤਾ, ਉਹ ਆਉਣਗੇ ਦੇ।
ਸਰ, ਕਿੰਨੀਆਂ ਕੁ ਦੁਕਾਨਾਂ ਬੰਦ ਕੀਤੀਆਂ ਨੇ?
ਦੁਕਾਨਾਂ ਸਰ ਤਕਰੀਬਨ ਹੋਣਗੀਆਂ ਦਸ ਪੰਦਰਾਂ ਦੁਕਾਨਾਂ।
ਸਰ, ਵਜ੍ਹਾ ਪਤਾ ਲੱਗੀ ਕਿਉਂ ਇਹਨਾਂ ਨੇ ਸੀਲ ਕੀਤੀ ਗਈ ਹੈ?
ਨਹੀਂ ਜੀ, ਸਾਨੂੰ ਕੋਈ।